ਆਪਾਂ ਲਈ ਇਹ ਲੌਕੀ ਤੇ ਇਹਦਾ ਆਪਾਂ ਬਣਾਉਣਾ ਏ ਰਾਇਤਾ। ਤੇ ਆਪਾਂ ਤੁਹਾਨੂੰ ਇਹਨੂੰ ਵਾਸ਼ ਕਰ ਲਿਆ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਨੂੰ ਕੱਦੂਕਸ਼ ਕਰਕੇ ਤੇ ਫਿਰ ਆਪਾਂ ਰਾਇਤਾ ਕਿਸ ਤਰ੍ਹਾਂ ਬਣਾਉਂਦੇ ਆ ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਤੇ ਆਪਾਂ 400 ਗ੍ਰਾਮ ਦੀ ਲੌਕੀ ਲਈ ਹੈ ਤੇ ਲੌਕੀ ਵਾਲਾ ਰਾਇਤਾ ਅਸੀਂ ਕਿਵੇਂ ਬਣਾਉਂਦੇ ਆ ਤੇ ਉਹ ਤੁਹਾਨੂੰ ਮੈਂ ਬਣਾ ਕੇ ਦੱਸਦੀ ਹਾਂ ਵੀ ਕਿਸ ਤਰ੍ਹਾਂ ਬਣਾਇਆ। ਛਿਲਕਾ ਆਪਾਂ ਇਹਦਾ ਉਤਾਰ ਲਿਆ ਤੇ ਹੁਣ ਆਪਾਂ ਇਹਨੂੰ ਕਰਸ਼ ਕਰ ਲਾਂਗੇ ਕੱਦੂਕਸ਼ ਕਰਕੇ ਤੇ ਇਹ ਬਹੁਤ ਹੀ ਸੋਹਣਾ ਰਾਇਤਾ ਬਣੂਗਾ। ਤੇ ਇੱਧਰ ਆਪਾਂ ਆਹ ਟਿੰਡੇ ਧੋ ਕੇ ਰੱਖ ਲਏ ਨੇ ਜੀ ਨਾਲ ਹੀ, ਤੇ ਕਿਉਂਕਿ ਸਬਜ਼ੀ ਤਾਂ ਟਿੰਡੇ ਨਹੀਂ, ਮਤਲਬ ਇਹ ਹੈਗੇ ਚੱਪਣ ਕੱਦੂ ਆ ਤੇ ਉਹ ਉਵੇਂ ਜਿਵੇਂ ਰੇਹੜੀਆਂ ਤੇ ਟਿੰਡੇ ਕਹਿ ਦਿੰਦੇ, ਵੈਸੇ ਅਸਲ ਵਿੱਚ ਇਹ ਚੱਪਣ ਕੱਦੂ ਆ ਸਬਜ਼ੀ ਵੀ। ਇਹ ਵੀ ਆਪਾਂ ਕਰਕੇ ਰੱਖ ਲਏ ਆ। ਨਾਲ ਹੀ ਆਪਾਂ ਸਬਜ਼ੀ ਨੂੰ ਤੜਕਾ ਲਾਵਾਂਗੇ ਤੇ ਨਾਲ ਹੀ ਇੱਕ ਪਾਸੇ ਆਪਾਂ ਰਾਇਤਾ ਬਣਾ ਲਾਂਗੇ। ਤੇ ਇਹਨੂੰ ਸਾਰੇ ਨੂੰ ਆਪਾਂ ਕਰਕੇ ਇਹ ਬਹੁਤ ਹੀ ਸੋਹਣਾ ਰਾਇਤਾ ਬਣੂਗਾ। ਆਪਾਂ ਬਣਾਵਾਂਗੇ ਦੁੱਧ ਦੇ ਵਿੱਚ ਰਾਇਤਾ ਤੇ ਕਈ ਲੋਕ ਬਣਾਉਂਦੇ ਆ ਪਾਣੀ ਦੇ ਵਿੱਚ। ਰੱਖ ਲਈ ਆ ਤੇ ਇੱਧਰ ਲਿਆ ਆਪਾਂ ਇੱਕ ਗਲਾਸ ਦੁੱਧ ਦਾ ਤੇ ਆਹ ਆਪਾਂ ਕੱਦੂਕਸ਼ ਕਰ ਲਿਆ। ਮਤਲਬ ਉਹ ਕੱਦੂ ਸੀਗਾ, ਮਤਲਬ ਲੌਕੀ ਜਿਹਨੂੰ ਆਪਾਂ ਬੋਲ ਦਿੰਦੇ ਆ, ਅੱਲਾਂ ਵੀ ਬੋਲਦੇ ਆ ਆਪਾਂ ਦੁਆਬੇ ਵਾਲੇ, ਤੇ ਮਤਲਬ ਲੌਕੀ ਵੀ ਬੋਲ ਦਿੰਦੇ ਆ। ਤੇ ਇਸ ਤਰ੍ਹਾਂ ਕਰਕੇ ਵੀ ਵੈਸੇ ਕਈ ਨਾਂ ਲੈ ਲੈਂਦੇ ਇਹਦੇ। ਤੇ ਇਹ ਆਪਾਂ ਅੱਜ ਬਣਾਵਾਂਗੇ ਦੁੱਧ ਦੇ ਵਿੱਚ ਕੱਦੂ ਦਾ ਰਾਇਤਾ। ਤੇ ਇਹ ਆਪਾਂ ਪਾ ਲਿਆ ਦੁੱਧ ਤੇ ਹੁਣ ਆਪਾਂ ਇਹਨੂੰ ਪਾ ਦਾਂਗੇ। ਤੇ ਇਹ ਆਪਾਂ ਪਾਤਾ ਤੇ ਇਹ ਹੌਲੀ ਹੌਲੀ ਨਾ ਬਣਦਾ ਰਹੂਗਾ। ਇਹ ਹੌਲੀ ਹੌਲੀ ਆਪਣਾ ਬਣ ਜੂਗਾ। ਤੇ ਇਹ ਜਿੱਦਾਂ ਆਪਾਂ ਜੇ ਤਾਂ ਪਾਣੀ ਦੇ ਵਿੱਚ ਬਣਾਉਂਦੇ ਹਨਾ, ਮੈਨੂੰ ਵੀ 20 ਕੁ ਸਾਲ ਹੀ ਹੋਏ ਇੱਦਾਂ ਬਣਾਉਂਦੀ ਨੂੰ। ਪਹਿਲਾਂ ਤਾਂ ਵੈਸੇ ਮੈਂ ਵੀ ਪਾਣੀ ਵਿੱਚ ਹੀ ਇਹਨੂੰ ਉਬਾਲਦੀ ਹੁੰਦੀ ਸੀ ਕੱਦੂ ਨੂੰ, ਪਾਣੀ ਵਿੱਚ ਜਿੱਦਾਂ ਉਬਾਲ ਕੇ ਤੇ ਫਿਰ ਉਹਨੂੰ ਆਪਾਂ ਨਿਚੋੜ ਕੇ ਤੇ ਜਿੱਦਾਂ ਆਪਾਂ ਦਹੀਂ ਦੇ ਵਿੱਚ ਪਾ ਦਿੰਦੇ ਹਾਂ। ਤੇ ਇਹ ਮੈਨੂੰ ਵੀ ਮੇਰੀ ਸਹੇਲੀ ਨੇ ਦੱਸਿਆ ਸੀਗਾ, ਕਹਿੰਦੀ ਨਹੀਂ ਤੁਸੀਂ ਇੱਦਾਂ ਬਣਾਇਆ ਕਰੋ ਵੀ ਸਾਰਾ ਅਸਰ ਤੇ ਕੱਦੂ ਦਾ ਨਿਕਲ ਜਾਂਦਾ ਆ ਤੇ ਉਹ ਆਪਾਂ ਨੂੰ ਕੀ ਫਾਇਦਾ ਦਿੰਦਾ ਆ, ਤੇ ਤੁਸੀਂ ਨਾ ਇਸ ਤਰੀਕੇ ਨਾਲ ਬਣਾਇਆ ਕਰੋ ਤੇ ਨਾਲੇ ਬਹੁਤ ਜ਼ਿਆਦਾ ਸਵਾਦ ਬਣਦਾ। ਇੱਕ ਤਾਂ ਕੱਦੂ ਦਾ ਰਸ ਵਿੱਚ ਰਹਿ ਜਾਂਦਾ ਤੇ ਦੂਜਾ ਦੁੱਧ ਦੇ ਵਿੱਚ ਮਤਲਬ ਇਹ ਬਹੁਤ ਸੋਹਣਾ ਤਿਆਰ ਹੁੰਦਾ ਵਾ। ਇਹ ਐਨ ਦੁੱਧ ਵਿੱਚ ਸੁੱਕ ਜੂਗਾ।
جیہڑا ددھ ਜੀ, ਆਹ ਦੇਖੋ ਆਪਣਾ ਕੱਦੂ ਦਾ ਰਾਇਤਾ, ਮਤਲਬ ਕਿੰਨਾ ਸੋਹਣਾ ਆਪਣਾ ਕੱਦੂ ਭੁੱਜ ਗਿਆ ਆ, ਐਨ ਪੂਰੀ ਤਰ੍ਹਾਂ ਨਾਲ ਨਾ ਭੁੱਜ ਗਿਆ ਹੈ। ਇੱਧਰ ਆਪਾਂ ਸਬਜ਼ੀ ਵੀ ਚੀਰ ਲਈ ਕੋਲ ਖੜ੍ਹੇ, ਇੱਥੇ ਨਾਲ ਇਹਨੂੰ ਹਿਲਾਉਂਦੇ ਰਹੇ ਤੇ ਨਾਲੇ ਸਬਜ਼ੀ ਚੀਰ ਲਈ। ਤੇ ਇੱਧਰ ਕੜਾਹੀ ਰੱਖਤੀ ਆ ਤੇ ਨਾਲ ਹੀ ਆਪਾਂ ਸਬਜ਼ੀ ਬਣਾ ਲੈਣੀ। ਤੇ ਹਜੇ ਟਾਈਮ ਹੋਇਆ 4:30 ਦਾ। ਤੇ ਕਿਉਂਕਿ ਰੋਟੀ ਪਾਣੀ ਦਾ ਜਿਹੜਾ ਟਾਈਮ ਹੁੰਦਾ, ਆਪਾਂ ਟਾਈਮ ਨਾਲ ਲੱਗੀਏ ਨਾ, ਫਿਰ ਰੋਟੀ ਪਾਣੀ ਸੋਹਣਾ ਬਣਦਾ। ਹੁਣ ਇਹਨੂੰ ਇੱਕ ਕੌਲੇ ਦੇ ਵਿੱਚ ਮੈਂ ਕੱਢ ਕੇ ਤੇ ਇਹਨੂੰ ਠੰਡਾ ਕਰ ਲੂੰਗੀ, ਨਾਲ ਉੱਧਰ ਰਾਇਤਾ ਪਾ ਲੂੰਗੀ, ਨਾਲ ਇੱਧਰ ਸਬਜ਼ੀ ਨੂੰ ਤੜਕਾ ਲੱਗ ਜੂਗਾ। ਤੇ ਫਿਰ ਉਹ ਕਹਿੰਦੇ ਨਹੀਂ ਹੁੰਦੇ, ਸਾਡੀ ਮਾਂ ਕਹਿੰਦੀ ਹੁੰਦੀ ਸੀ ਵੀ ਪਹਿਲਾਂ ਆਪਾਂ ਹੈ ਨਾ ਇੱਧਰ ਉੱਧਰ ਗੱਲਾਂ ਮਾਰਦੇ ਰਹਿੰਦੇ ਤੇ ਰੋਟੀ ਪਾਣੀ ਦਾ ਟਾਈਮ ਆਪਣਾ ਨਿਕਲ ਜਾਂਦਾ। ਫਿਰ ਕਹਿੰਦੇ ਹੁੰਦੇ ਆ, ਜਦ ਪਈਆਂ ਤਰਕਾਲਾਂ ਤੇ ਕੁਚੱਜੀ ਮਾਰੇ ਛਾਲਾਂ। ਵੀ ਸੋ ਉਸ ਹਿਸਾਬ ਨਾਲ ਵੀ ਆਪਾਂ ਨੂੰ ਰੋਟੀ ਪਾਣੀ ਪਿਆਰ ਨਾਲ ਤੇ ਟਾਈਮ ਨਾਲ ਕਰਨਾ ਚਾਹੀਦਾ ਵਾ। ਲਓ ਜੀ, ਆਪਾਂ ਲੱਗੇ ਆਂ ਰਾਇਤੇ ਦੀ ਤਿਆਰੀ ਕਰਨ। ਇਹ ਵਾਲਾ ਰਾਇਤਾ ਆਪਾਂ ਤੇ ਆਹ ਆਪਣੇ ਕੋਲ ਦਹੀਂ ਹੈ। ਇਸ ਦਹੀਂ ਦੇ ਵਿੱਚ ਆਪਾਂ ਰਾਇਤਾ ਬਣਾਉਣਾ। ਤੇ ਆਹ ਦਹੀਂ ਮੈਂ ਥੋੜ੍ਹਾ ਜਿਹਾ ਕੱਢ ਕੇ ਰੱਖ ਲਿਆ ਤੇ ਆਹ ਥੋੜ੍ਹਾ ਜਿਹਾ ਇੱਧਰ ਰਾਇਤਾ ਵੀ ਰੱਖ ਲਿਆ। ਇਹ ਸਵੇਰੇ ਮੈਂ ਨਾ ਆਪਦੇ ਬੇਟੇ ਲਈ ਆਫਿਸ ਵਾਸਤੇ ਉਦੋਂ ਹੀ ਬਣਾਉਂਗੀ, ਕਿਉਂਕਿ ਜਿਵੇਂ ਹੁਣ ਆਪਾਂ ਨਮਕ ਮਿਰਚ ਵਾਲਾ ਬਣਾ ਲਾਂਗੇ ਨਾ, ਤੇ ਸਹੀ ਨਹੀਂ ਰਹੇਗਾ। ਤੇ ਜਿਹੜਾ ਆਫਿਸ ਭੇਜਣਾ ਹੋਏਗਾ, ਤੇ ਇਹ ਆਪਾਂ ਲੱਗੇ ਆਂ, ਇਹ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਇਹ ਆਪਾਂ ਸਾਰਾ ਇਹਦੇ ਵਿੱਚ ਮਿਕਸ ਕਰ ਦਿਆਂਗੇ। ਇਹ ਆਪਣਾ ਸਾਰਾ ਮਿਕਸ ਹੋ ਜਾਏਗਾ। ਤੇ ਇਹ ਵਾਲਾ ਆਪਾਂ ਅਲੱਗ ਤੋਂ ਰੱਖ ਦਈਏ, ਆਪਾਂ ਫਰਿੱਜ 'ਚ ਰੱਖ ਦਿਆਂਗੇ। ਤੇ ਇਹ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇਹ ਹੈਗਾ ਇਹ ਨਮਕ। ਇਹ ਆਪਾਂ ਨਮਕ ਪਾ ਤਾ ਤੇ ਉਸ ਤੋਂ ਬਾਅਦ ਆਪਾਂ ਮਿਕਸ ਕਰਾਂਗੇ। ਮਸਾਲੇ ਪਾ ਲਏ, ਜੀਰਾ ਪਾ ਲਿਆ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰਕੇ ਮਿਕਸ ਕਰਾਂਗੇ।
ਲਓ ਜੀ, ਇਹ ਹੋ ਗਿਆ ਆਪਣਾ ਰਾਇਤਾ ਤਿਆਰ। ਤੇ ਦੇਖੋ ਰਾਇਤੇ ਦੀ ਲੁੱਕ। ਤੇ ਇੱਧਰ ਆਪਾਂ ਬਣਾ ਲਈ ਸਬਜ਼ੀ, ਟਿੰਡਿਆਂ ਦੀ ਸਬਜ਼ੀ ਬਣਾਈ। ਇੱਧਰ ਫਤਿਹ ਸਿੰਘ ਕਹਿੰਦਾ ਮੈਂ ਸਬਜ਼ੀ ਨਹੀਂ ਖਾਊਂਗਾ, ਉਹਦੇ ਲਈ ਆਲੂ ਬਣ ਰਹੇ। ਤੇ ਸੋ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਬੱਚੇ ਵੀ ਇੱਦਾਂ ਹੀ ਕਰਦੇ ਵੀ ਜਿਹੜੀ ਸਬਜ਼ੀ ਬਣਾਈ ਹੈ ਉਹ ਨਹੀਂ ਖਾਣੀ, ਹੋਰ ਬਣਾ ਕੇ ਦਿਓ ਸੁੱਕੇ ਆਲੂ। ਤੇ ਅੱਜ ਦੀ ਰੈਸਪੀ ਆਪਣੀ ਹੈਗੀ ਆ ਮੇਨ ਰਾਇਤਾ। ਤੇ ਰਾਇਤਾ ਤੁਸੀਂ ਦੱਸੋ ਕਿ ਤੁਹਾਨੂੰ ਰਾਇਤੇ ਦੀ ਲੁੱਕ ਕਿਹੋ ਜਿਹੀ ਲੱਗੀ। ਇਹ ਬਹੁਤ ਹੀ ਟੇਸਟੀ ਰਾਇਤਾ ਬਣਦਾ ਹੈ, ਜਿਹੜਾ ਆਪਾਂ ਦੁੱਧ ਦੇ ਵਿੱਚ ਤਿਆਰ ਕਰਦੇ ਹਾਂ। ਸੋ ਇਹ ਹੈ ਆਪਣਾ ਰਾਇਤਾ। ਤੇ ਸਾਰੇ ਜਣੇ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਸਾਰੇ ਜਣੇ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਬਹੁਤ ਬਹੁਤ ਧੰਨਵਾਦ।